ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੈ। ਗੁਰੂ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੈ। ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਸੋਧਾ ਰਹਿਰਾਸ ਸਾਹਿਬ ਜੀ ਦੀ ਬਾਣੀ ਕਥਾ ਵਿਚਾਰ ਚੱਲ ਰਹੀ ਹੈ, ਜੋ ਕਿ ਅੱਜ ਪਾਤਸ਼ਾਹੀ ਦਸਵੀਂ ਕਬੋ ਬਾਚ ਬੇਨਤੀ ਚੌਪਈ, ਇਸ ਦੀ ਕਥਾ ਅੱਜ ਹੋਣੀ ਹੈ। ਸਾਹਿਬ ਫਰਮਾਉਂਦੇ ਨੇ, ਪਾਤਸ਼ਾਹੀ ਦਸਵੀਂ ਕਵੀ ਵੱਲੋਂ ਪ੍ਰਾਰਥਨਾ, ਛੰਦ ਦਾ ਨਾਮ ਚੌਪਈ। ਮਹਾਰਾਜ ਕਿਰਪਾ ਕਰੋ, ਮਿਹਰ ਕਰੋ ਸਤਿਗੁਰੂ। ਕੀ ਕਹਿੰਦੇ ਨੇ? ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚੇਤ ਕੀ ਇੱਛਾ। ਹੇ ਪ੍ਰਮਾਤਮਾ, ਹੇ ਵਾਹਿਗੁਰੂ, ਦਸਮ ਪਿਤਾ ਇਸ ਬਾਣੀ ਅੰਦਰ ਸਾਨੂੰ ਬੇਨਤੀਆਂ ਕਰਨ ਦੀ ਇਜਾਜ਼ਤ ਦੱਸ ਰਹੇ। ਗੱਲ ਆਪਣੇ ਤੇ ਲੈਂਦੇ ਨੇ, ਹਮਰੀ ਕਰੋ ਪਾਤਸ਼ਾਹੀ ਦਸਵੀਂ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਹੇ ਸੱਚੇ ਪਾਤਸ਼ਾਹ, ਆਪ ਜੀ ਮੇਰੀ ਰੱਖਿਆ ਕਰੋ, ਮਿਹਰ ਕਰੋ ਸਤਿਗੁਰੂ, ਮੇਰੇ ਮਨ ਦੀ ਇੱਛਾ ਪੂਰੀ ਹੋਵੇ, ਇਹ ਮੈਂ ਬੇਨਤੀ ਕਰਦਾ ਆਪਦੇ ਚਰਨਾਂ ਦੇ ਵਿੱਚ। ਫਿਰ ਕਹਿੰਦੇ ਜਦੋਂ ਇਸ ਐਸਾ ਕੁਛ ਹੋਏਗਾ ਨਾ ਮਹਾਰਾਜ, ਆਪ ਦੀ ਕਿਰਪਾ ਹੋਏਗੀ, ਮੇਰੀ ਇੱਛਾ ਪੂਰੀ ਹੋਏਗੀ, ਤੇ ਫਿਰ ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਿਤਪਾਰਾ। ਤੁਹਾਡੇ ਚਰਨਾਂ ਵਿੱਚ ਮੇਰਾ ਮਨ ਲੱਗਿਆ ਰਹੇ ਸਤਿਗੁਰੂ, ਮੈਨੂੰ ਆਪਣੀ ਆਪਣਾ ਜਾਣ ਕੇ ਮੇਰੀ ਆਪ ਪਾਲਣਾ ਕਰੋ। ਮੈਂ ਆਪਣਾ ਸਤ ਤੁਝੇ ਨਿਵਾਜਾ, ਇੱਕ ਪੰਥ ਪਰ ਚਰਵੇ ਕੋ ਸਾਜਾ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਨਾ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਮਾਤ ਲੋਕ ਵਿੱਚ ਭੇਜ ਰਿਹਾ। ਇਸੇ ਤਰੀਕੇ ਮਹਾਰਾਜ ਹੁਣ ਯਾਦ ਕਰਾ ਰਹੇ ਨੇ ਸੱਚੇ ਪਾਤਸ਼ਾਹ ਜੀ ਨੂੰ, ਇਹ ਪੰਜ ਬਾਣੀਆਂ ਸਾਨੂੰ ਬਖਸ਼ਿਸ਼ ਕਰਨ ਵਾਲ ਲੱਗੇ ਤੇ ਕਹਿੰਦੇ ਨੇ ਮੇਰਾ ਮਨ ਤੇਰੇ ਚਰਨਾਂ 'ਚ ਲੱਗਿਆ ਰਹੇ, ਮੈਨੂੰ ਆਪ ਮੇਰਾ ਮੇਰੀ ਆਪਣਾ ਜਾਣ ਕੇ ਪਾਲਣਾ ਕਰੋ, ਆਪਣਾ ਜਾਣ ਕੇ ਮੈਨੂੰ ਪਾਲੋ, ਮੇਰੀ ਰੱਖਿਆ ਕਰੋ ਹਰ ਵੇਲੇ। ਕੀ ਕਹਿੰਦੇ ਨੇ ਅੱਗੇ? ਹਮਰੇ ਦੁਸ਼ਟ ਸਭੈ ਤੁਮ ਕਾਵੋ, ਆਪ ਹਾਥ ਦੇ ਮੋਹਿ ਬਚਾਵੋ। ਇਹ ਸਾਰੇ ਵੈਰੀਆਂ ਨੂੰ ਮਾਰ ਮੁਕਾਓ, ਆਪਣਾ ਹੱਥ ਦੇ ਕੇ ਮੈਨੂੰ ਬਚਾ ਲਓ ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਮੇਰੇ ਵੈਰੀਆਂ ਨੂੰ ਮੁਕਾਓ, ਮਾਰ ਮੁਕਾਓ, ਮੇਰੇ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਬਚਾ ਲਓ। ਇਸੇ ਤਰੀਕਾ ਅੱਗੇ ਪਰਮਾਤਮਾ ਵਾਹਿਗੁਰੂ ਅੱਗੇ ਬੇਨਤੀ ਕਰਦੇ ਨੇ, ਸੁਖੀ ਵਸੈ ਮੋਰੋ ਪਰਵਾਰਾ। ਮੇਰਾ ਪਰਿਵਾਰ ਸੁਖੀ ਵਸੇ, ਸੇਵਕ ਸਿੱਖ ਸਭੈ ਕਰਤਾਰਾ। ਅਤੇ ਸਿੱਖ ਸੇਵਕ ਸੁਖੀ ਵਸਣ, ਜਿਤਨੇ ਮੇਰੇ ਸੰਗੀ ਸਾਥੀ ਹਨ ਨਾ ਪਿਆਰਿਓ, ਪਾਤਸ਼ਾਹ ਕਹਿੰਦੇ ਨੇ ਵਾਹਿਗੁਰੂ ਜੀ ਇਹ ਸਾਰੇ ਸੁਖੀ ਵਸਣ, ਮੇਰਾ ਪਰਿਵਾਰ ਵੀ ਸੁਖੀ ਹੋਵੇ, ਮੇਰੇ ਸੰਗੀ ਸਾਥੀ ਸੇਵਕ ਜਨ ਜਿੰਨੇ ਵੀ ਹਨ ਸਾਰਿਆਂ ਨੂੰ ਸੁਖੀ ਰੱਖੀ, ਖੁਸ਼ ਰੱਖੀ। ਮੋਰ ਰੱਛਾ ਨਿਜ ਕਰ ਦੇ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਮੇਰੀ ਰੱਖਿਆ ਆਪਣਾ ਹੱਥ ਦੇ ਕੇ ਕਰੋ। ਸਾਰੇ ਵੈਰੀਆਂ ਨੂੰ ਅੱਜ ਅੱਜ ਹੀ ਮਾਰ ਮੁਕਾਓ। ਸੱਚੇ ਪਾਤਸ਼ਾਹ, ਮਿਹਰ ਕਰੋ। ਜਿਸ ਵੇਲੇ ਤੁਸੀਂ ਇਸ ਤਰ੍ਹਾਂ ਕਰੋਗੇ ਨਾ, ਸਾਰੇ ਮੇਰੇ ਵੈਰੀਆਂ ਨੂੰ ਮਾਰ ਮੁਕਾ ਦਿਓਗੇ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਮਹਾਰਾਜ, ਮੇਰੀ ਆਸ ਪੂਰੀ ਹੋਵੇਗੀ ਨਾ, ਮੇਰੀ ਮਨਸ਼ਾ ਪੂਰੀ ਹੋਵੇਗੀ ਤੇ ਤੇਰੇ ਭਜਨ ਦੀ ਪਿਆਸ ਮੈਂ ਲੱਗ ਰਹੀ ਲੱਗੀ ਰਹੇ। ਇਹ ਮੈਂ ਬੇਨਤੀ ਕਰਦਾ ਆਪਦੇ ਚਰਨਾਂ ਵਿੱਚ, ਮੇਰੀ ਆਸਾਂ ਮੁਰਾਦਾਂ ਸਭ ਪੂਰੀਆਂ ਕਰੋ ਤੇ ਮੇਰੇ ਤੇਰੇ ਭਜਨ ਵਿੱਚ, ਤੇਰੀ ਬੰਦਗੀ ਵਿੱਚ ਦੀ ਪਿਆਸ ਮੈਨੂੰ ਲੱਗੀ ਰਹੇ ਹਰ ਵੇਲੇ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਤੁਹਾਨੂੰ ਛੱਡ ਕੇ ਮੈਂ ਕਿਸੇ ਹੋਰ ਨੂੰ ਨਹੀਂ ਸਿਮਰ ਸਕਦਾ, ਕਿਸੇ ਨੂੰ ਸਿਮਰਨ ਨਹੀਂ ਸਕਦਾ। ਆਪ ਤੋਂ ਆਪ ਨੂੰ ਛੱਡ ਕੇ, ਆਪ ਤੋਂ ਬਗੈਰ ਮੈਂ ਕਿਸੇ ਹੋਰ ਦਾ ਸਿਮਰਨ ਨਹੀਂ, ਭਗਤੀ ਨਹੀਂ ਕਰ ਸਕਦਾ। ਜੋ ਮੁਰਾਦ ਚਾਹਾਂਗਾ, ਜੋ ਮੁਰਾਦ ਮੇਰੇ ਮਨ ਵਿੱਚ ਹੈ, ਉਹ ਤੁਹਾਤੋਂ ਹੀ ਪ੍ਰਾਪਤ ਕਰ ਲਵਾਂਗਾ। ਮੈਂ ਸਭ ਮੁਰਾਦਾਂ, ਆਸਾਂ ਸਭ ਤੁਹਾਤੋਂ ਹੀ ਪ੍ਰਾਪਤ ਕਰਨੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੇਰੇ ਤੇ ਮਿਹਰ ਭਰਿਆ ਹੱਥ ਰੱਖੋ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਮੇਰੇ ਸਿੱਖ ਸੇਵਕਾਂ ਨੂੰ ਤਾਰ ਦਿਓ, ਮੇਰੇ ਵੈਰੀਆਂ ਨੂੰ ਚੁਣ ਚੁਣ ਕੇ ਮਾਰ ਦਿਓ। ਸੱਚੇ ਪਾਤਸ਼ਾਹ ਜੀ ਨੇ ਇਹ ਬਹੁਤ ਵੱਡਾ ਹਥਿਆਰ ਸਾਨੂੰ ਦਿੱਤਾ ਹੈ। ਪਿਆਰੀ ਸਾਧ ਸੰਗਤ ਜੀ, ਇਸ ਬਾਣੀ ਵਿੱਚ ਬੇਨਤੀਆਂ ਸਤਿਗੁਰ ਦੇ ਚਰਨਾਂ ਵਿੱਚ ਆਪ ਜੀ ਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਪਵੇਗੀ। ਸਤਿਗੁਰੂ ਹੀ ਮਾਰ ਮੁਕਾਣਗੇ ਆਪਦੇ ਵੈਰੀਆਂ ਨੂੰ। ਤੁਹਾਡੇ ਆਪਣੇ ਸੇਵਕਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ ਤੇ ਵੈਰੀਆਂ ਨੂੰ ਮਾਰ ਮੁਕਾਉਣਗੇ। ਆਪ ਹਾਥ ਦੇ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਆਪ ਹੱਥ ਦੇ ਕੇ ਮੈਨੂੰ ਉੱਪਰ ਕੱਢ ਲਿਆਓ, ਮੈਨੂੰ ਉਬਾਰ ਲਓ, ਮੈਨੂੰ ਉੱਪਰ ਕੱਢ ਲਓ ਇਸ ਦਲਦਲ ਦੇ ਵਿੱਚੋਂ। ਮਰਨ ਦੇ ਸਮੇਂ ਡਰ ਦਾ ਡਰ ਦੂਰ ਕਰੋ, ਜਿਲੇ ਮੌਤ ਆਵੇ ਨਾ। ਮਰਨ ਕਾਲ ਕਾ ਤਰਾਸ ਨਿਵਰਿਓ, ਜਿਹੜੀ ਹਰ ਵੇਲੇ ਮੌਤ ਦਾ ਡਰ ਲੱਗਾ ਰਹਿੰਦਾ ਨਾ ਮਹਾਰਾਜ, ਇਸ ਮੌਤ ਦੇ ਡਰ ਡਰ ਨੂੰ ਵੀ ਦੂਰ ਕਰ ਦਿਓ। ਜਿਸਲੇ ਇਹ ਆਵੇ, ਮੈਂ ਹੱਸ ਕੇ ਆਪ ਦੇ ਚਰਨਾਂ ਵਿੱਚ ਆ ਜਾਵਾਂ, ਮੈਨੂੰ ਮੌਤ ਦਾ ਡਰ ਨਾ ਹੋਵੇ। ਆਪ ਕਿਰਪਾ ਕਰਨੀ, ਮਿਹਰ ਕਰਨੀ। ਹੁਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਹਮੇਸ਼ਾ ਮੇਰੇ ਪੱਖੀ ਹੋਵੋ, ਮੇਰੇ ਪੱਖ 'ਚ ਰਹੋ ਹਮੇਸ਼ਾ, ਹਰ ਵੇਲੇ ਮੇਰੇ ਪੱਖ ਵਿੱਚ ਹੀ ਆਪ ਜੀ ਨੇ ਰਹਿਣਾ ਹੈ। ਹੇ ਖੜਗ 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 ਦੇ ਨਿਸ਼ਾਨ ਵਾਲੇ, ਮੇਰੀ ਰੱਖਿਆ ਕਰੋ ਸੱਚੇ ਪਾਤਸ਼ਾਹ। ਰਾਖ ਲੇਹੁ ਮੋਹਿ ਰਾਖਣ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਹੇ ਰੱਖਣਹਾਰ ਮਾਲਕ, ਸੰਤਾਂ ਦੇ ਸਹਾਈ ਪ੍ਰੀਤਮ ਜੀਓ, ਮੈਨੂੰ ਰੱਖ ਲਓ, ਮੈਂ ਤੇਰਾ ਸੇਵਕ ਹਾਂ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਕਹਿੰਦੇ ਹੇ ਅਨਾਥਾਂ ਦੇ ਸੱਜਣ, ਦੁਸ਼ਟਾਂ ਨੂੰ ਨਾਸ਼ ਕਰਨ ਵਾਲੇ, ਤੁਸੀਂ ਚੌਦਾਂ ਲੋਕਾਂ ਭਾਵ ਸਾਰੀ ਸ੍ਰਿਸ਼ਟੀ ਦੇ ਮਾਲਕ ਹੋ। ਸੱਚੇ ਪਾਤਸ਼ਾਹ, ਕਿਰਪਾ ਕਰਨੀ, ਮੇਰੇ ਉੱਪਰ ਮਿਹਰ ਭਰਿਆ ਹੱਥ ਰੱਖਣਾ। ਸੋ ਇਹ ਬੇਨਤੀਆਂ ਅਸੀਂ ਜ਼ਰੂਰ ਕਰਨੀਆਂ ਵੀ ਹਨ ਤੇ ਸੁਣਨੀਆਂ ਹਨ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਕਥਾ, ਅੱਜ ਕਬੋ ਬਾਚ ਬੇਨਤੀ ਚੌਪਈ ਦੀ ਕਥਾ ਸ਼ੁਰੂ ਹੋਈ ਸੀ, ਜੋ ਛੇ ਪੌੜੀਆਂ ਤੱਕ ਆਈ ਹੈ। ਸੋ ਅੱਗੇ ਕੱਲ ਕਾਲ ਪਾਏ ਬ੍ਰਹਮਾ ਬਵਤਾਰਾ, ਇਸ ਦੀ ਵਿਚਾਰ ਵਟਾਂਦਰਾ ਹੋਏਗਾ। ਪਿਆਰੀ ਸਾਧ ਸੰਗਤ, ਪ੍ਰੇਮ ਸਹਿਤ ਪਿਆਰ ਦੇ ਨਾਲ ਇਸ ਬਾਣੀ ਨੂੰ ਸੁਣੋ ਤੇ ਆਪ ਜੀ ਦਾ ਪਰਿਵਾਰ ਸੁਖੀ ਵਸੇਗਾ, ਆਪ ਦੇ ਉੱਤੇ ਕੋਈ ਸੰਕਟ ਨਹੀਂ ਆਏਗਾ। ਇਹ ਸੰਕਟ ਮੋਚਨ ਸ਼ਬਦ ਹਨ। ਸੋ ਆਪ ਜੀ ਦੇ ਸਾਰੇ ਸੰਕਟ ਵਾਹਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੂਰ ਕਰ ਦੇਣਗੇ। ਪਿਆਰੀ ਸਾਧ ਸੰਗਤ ਜੀ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਤੇ ਉਹ ਘੰਟੀ ਵਜਾ ਦਿਓ। ਸੱਚੇ ਪਾਤਸ਼ਾਹ ਦੇ ਇਸ ਪ੍ਰਚਾਰ ਨੂੰ ਦੁਨੀਆ ਤੱਕ ਪਹੁੰਚਾ ਦਿਓ ਵੱਧ ਤੋਂ ਵੱਧ। ਅਸੀਂ ਛੋਟੀ ਛੋਟੀ ਕਲਿੱਪਸ ਪਾ ਰਹੇ ਹਾਂ, ਜੋ ਆਪ ਜੀ ਪਾਸ ਸਮਾਂ ਥੋੜ੍ਹਾ ਹੁੰਦਾ ਹੈ, ਇਤਨੇ ਸਮੇਂ 'ਚ ਦਸ ਬਾਰਾਂ ਮਿੰਟ ਜ਼ਰੂਰ ਕੱਢ ਲਿਆ ਕਰੋ ਇਹਦੇ ਵਾਸਤੇ। ਸੋ ਪ੍ਰੇਮ ਅਤੇ ਪਿਆਰ ਨਾਲ ਸੁਣਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।